ਲੈ ਨਾਲੇ ਮਾਲ ਨਵਾਂ ਸਾਰਾ,
ਕਹਿ ਦਿੰਦਾ
ਸਾਰੀਆਂ ਨਵੀਆਂ ਨੇ ਬੱਕਰੀਆਂ। ਬੱਚੇ ਪੁੱਛਾਂ ਕਿਹੜੀਆਂ ਥੱਲੇ ਨੇ, ਕਹੇ ਨੇ ਇਹ ਸਾਰੀਆਂ ਲੈ ਲੈਣੀਆਂ, ਨਹੀਂ ਕੱਟ ਲਾਂਗੇ ਅੱਡ ਕਹਿ ਲੈਣੀਆਂ ਨੇ। ਉਹ ਕਿੱਥੇ ਆ ਬਾਈ ਤੇਰਾ ਬੰਦਾ? ਬੁਲਾ ਫਿਰ, ਅਸੀਂ ਗਾਹਾਂ ਵੀ ਜਾਣਾ ਬਾਈ।
ਹੁਣ ਦੱਸੋ ਜੀ ਸਰ ਜੀ।
ਬਾਈ ਬੱਕਰੀਆਂ ਦੇ ਬਾਬੇ ਨੂੰ ਵਧੀਆ, ਤਿੰਨ ਚਾਰ ਪੰਜ ਕੁੜੀਆਂ ਦੇ ਵਿਆਹ ਕਰਨੇ ਨੇ, ਬੱਕਰੀਆਂ ਦੇਣੀਆਂ ਨੇ ਦਾਨ ਚ।
ਅੱਛਾ ਅੱਛਾ ਜੀ, ਅੱਛਾ ਜੀ,
ਤੁਹਾਡੇ ਪਹਿਲਾਂ ਬਾਜੀਗਰਾਂ ਦੇ ਬੋਤੇ ਦਿੰਦੇ ਹੁੰਦੇ ਕੁੜੀ ਨੂੰ ਦਾਨ ਚ, ਸਾਡੇ ਵੀ ਦਿੰਦੇ ਹੁੰਦੇ ਵੀ ਸੂਣਾ ਲੱਦੀ ਫਿਰੀ ਜਾਣਗੇ ਵੇਚਦੇ।
ਹਾਂ
ਵੇਚਦੇ ਨਹੀਂ ਤੇ ਤੁਹਾਡੇ ਬੁੜੇ ਸੂਣਾ ਵੇਚਦੇ ਨਹੀਂ ਤੇ?
ਠੀਕ ਆ ਜੀ, ਠੀਕ ਆ ਜੀ।
ਸੱਚ ਦੱਸ।
ਨਾ ਵੇਚਦੇ ਹੁੰਦੇ ਜੀ,
ਬੁੜੀਆਂ ਸੂਈਆਂ ਵੇਚਿਆ ਕਰਦੀਆਂ ਗੁਆਰਨੀਆਂ ਪਹਿਲਾਂ ਵਿਚਾਰੀਆਂ, ਉਹ ਟਾਈਮ ਇਹ ਜੇ ਤੇ ਭਾਈ ਵਕਤ ਦੀ ਗੱਲ।
ਵੇਚਦੀਆਂ ਹੁੰਦੀਆਂ ਸਾਨੂੰ ਤਾਂ, ਪਰ ਸਾਡੇ ਨਹੀਂ ਨਾ ਵੇਚਦੇ, ਪੰਗਾ ਤਾਂ ਇਹ ਸੀ। ਹੁਣ ਹੁਣ ਤਾਂ ਫਿਰ ਕੰਮ ਬਦਲ ਗਏ।
ਹੁਣ ਤਾਂ ਬਸ ਦੂਏ ਲੋਟ ਤਾਂ ਟਰਾਲਿਆਂ ਦੀ ਉਹ ਪਾਤੀ ਫੈਕਟਰੀ।
ਹਾਂ, ਟਰਾਲੀਆਂ ਦੀ, ਟਰਾਲਿਆਂ ਦੀ।
ਹਾਂ ਟਰਾਲੀਆਂ ਦੀ, ਸੱਚਾ ਟਰਾਲ। ਉਹ ਮੈਨੂੰ ਤਾਂ ਉਹਦੇ ਕਹਿੰਦਾ ਸੀ ਬੰਦਾ, ਕਹਿੰਦਾ ਟਰਾਲਿਆਂ ਦੀ ਫੈਕਟਰੀ ਖੋਲਤੀ। ਮੈਂ ਕਿਹਾ ਚੱਲ ਵਧੀਆ ਹੋ ਗਿਆ ਭਾਈ, ਕੀ ਪਤਾ ਸਾਡੀ ਜ਼ਬਾਨ ਹੀ ਖੁੱਲ ਜੇ, ਟਰਾਲਿਆਂ ਦੀ ਫੈਕਟਰੀ ਖੋਲਦੇ ਤੂੰ।
ਹੂੰ।
ਤੇ ਹੁਣ ਇਹ ਬਾਬੇ ਬਾਬੇ ਨੂੰ ਜਾਨਵਰ ਦੇ ਨਾਟੀਆਂ ਚੰਗੇ।
ਹੁਣ ਬਾਬਾ ਜੀ ਐ ਦੱਸੋ ਤੁਸੀਂ ਕਿਵੇਂ ਦੇ ਜਾਨਵਰ ਲੈਣੇ, ਕਿਹੜੇ ਭਾਅ ਜਿਹੜੇ ਲੈਣੇ ਨੇ?
ਅਸੀਂ ਤਾਂ ਕਰਨਾ ਗਰੀਬ ਕੁੜੀਆਂ ਦੇ। ਮੇਰਾ ਸੁੰਦਰ ਗਿਆਨ ਟਰਸਟ ਸੇਵਾ ਸਮਿਤੀ ਰਜਿਸਟਰਡ ਹੈ।
ਠੀਕ ਆ ਜੀ, ਠੀਕ ਆ ਜੀ,
ਦਸ ਸਾਲਾਂ ਤੋਂ ਮੈਂ ਵਿਆਹ ਕਰ ਰਿਹਾ, ਮੇਰਾ ਮਾਲਕ ਕਰਾ ਰਿਹਾ, ਮੈਂ ਕੁਝ ਨਹੀਂ ਕਰ ਰਿਹਾ। ਮੇਰੀ ਤਾਂ ਔਕਾਤ ਨਹੀਂ ਹੈ ਕਿ ਪਾਣੀ ਪਿਆਉਣ ਦੀ,
ਠੀਕ ਹੈ ਜੀ, ਸਹੀ ਹੈ,
ਠੀਕ ਆ ਬਾਬਾ ਜੀ,
ਠੀਕ ਹੈ। ਮੇਰਾ ਬਾਬਾ ਨਾਨਕ ਕਰ ਰਿਹਾ, ਦਸ ਸਾਲਾਂ ਤੋਂ ਮੈਂ ਕਰ ਰਿਹਾ ਗਰੀਬ ਬੱਚੇ ਦੀ ਸ਼ਾਦੀ, ਔਰ ਇਕਵੰਜਾ ਇਕਵੰਜਾ ਹਜ਼ਾਰ ਰੁਪਏ ਉਹਨਾਂ ਬੱਚਿਆਂ ਨੂੰ ਸੰਯੋਗ ਦਿੱਤਾ ਜਾਂਦਾ।
ਠੀਕ ਆ ਜੀ ਬਾਬਾ, ਠੀਕ ਆ ਜੀ ਬਾਬਾ,
ਬਾਬਾ ਰੇਸ਼ਮ ਸਿੰਘ ਦੇ ਨਾਂ ਤੇ YouTube ਬਣਿਆ ਹੋਇਆ, ਠੀਕ ਹੈ।
ਠੀਕ ਆ ਜੀ,
ਬੱਚੇ ਦੀ ਦਵਾਈ ਵੀ ਸਾਡੀ ਫਰੀ ਦਿੰਦੇ ਹਾਂ ਅਸੀਂ, ਥਾਇਰਾਇਡ ਦੀ ਫਰੀ ਦਿੰਦੇ ਹਾਂ ਦਵਾਈਆਂ ਅਸੀਂ, ਠੀਕ ਹੈ।
ਠੀਕ ਆ ਜੀ, ਠੀਕ ਆ ਜੀ।
ਮਾਲਕ ਕਰੀ ਜਾਂਦਾ, ਠੀਕ ਹੋਈ ਜਾਂਦੇ ਕਾਰੋਬਾਰ ਕਰਾ ਰਿਹਾ।
ਚਲੋ ਕਰਨਾ ਤਾਂ ਵਾਹਿਗੁਰੂ ਨੇ ਜੀ, ਆਪਾਂ ਤਾਂ ਕੁਝ ਨਹੀਂ ਕਰ ਸਕਦੇ।
ਹੁਣ ਫੇਰ ਪੰਜ ਕੁੜੀਆਂ ਦੀ ਸ਼ਾਦੀ ਕਰਨੀ ਹੈ, ਜਿਨ੍ਹਾਂ ਦੇ ਮਾਂ-ਬਾਪ ਹੈ ਨਹੀਂ, ਬੇਸਹਾਰਾ ਹਨ। ਕੁੜੀ ਕਿਤੋਂ ਦੀ ਹੋਵੇ, ਅਸੀਂ ਉਹਨਾਂ ਕੋਈ ਰਿਸ਼ਤਾ ਨਹੀਂ ਕਰਾਉਣਾ, ਆਪੇ ਉਹ ਰਿਸ਼ਤਾ ਵੇਖਣਗੇ, ਵਰ ਲੱਭਣਗੇ। ਅਸੀਂ ਉਹਨਾਂ ਨੂੰ ਇਕਵੰਜਾ ਹਜ਼ਾਰ ਰੁਪਏ ਦਾ ਸੰਯੋਗ ਦੇਣਾ,
ਸ਼ਾਬਾਸ਼,
ਕਿਉਂਕਿ ਇਹਨਾਂ 'ਚੋਂ ਪ੍ਰੋਫਿਟ ਹੋਊਗਾ ਤਾਂ ਹੀ ਅਸੀਂ ਸੰਯੋਗ ਦੇਵਾਂਗੇ। ਮੈਂ ਖੁਦ ਸੈਲਫ ਕਰ ਰਿਹਾ, ਨਾ ਕਿਸ ਤੋਂ ਸੰਯੋਗ ਲੈ ਰਿਹਾ ਮੈਂ। ਇਹ ਮੇਰਾ ਟਰਸਟ ਹੈ, ਟਰਸਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿੰਨਾ ਕੁ ਪੈਸਾ ਹੈ, ਠੀਕ ਹੈ।
ਵਾਹ ਜੀ ਵਾਹ।
ਸਰਚ ਮਾਰ ਸਕਦੇ ਹੋ ਹੁਣ ਵੀ ਤੁਸੀਂ, ਸੁੰਦਰ ਗਿਆਨ ਟਰਸਟ ਸੇਵਾ ਸਮਿਤੀ।
ਚੱਲ ਕੋਈ ਨਹੀਂ, ਕੋਈ ਨਾ ਜੀ, ਕੋਈ ਨਾ, ਇਹਦਾ ਸਰਚ ਆਪੇ ਮਾਰੀ ਜਾਣਗੇ ਜਿਹੜੇ ਦੇਖਣ ਲੱਗ ਰਹੇ ਨੇ ਸਾਡੇ ਬੰਦੇ। ਹੁਣ ਆਪਾਂ ਬੱਕਰੀਆਂ ਦੱਸੋ ਕਈਆਂ ਹੀ ਲੈਣੀਆਂ, ਗੱਬਣਾ ਲਈਏ?
ਹਾਂਜੀ, ਗੱਭਣਾ
ਗੱਬਣਾ ਦਿਖਾ ਮੁੰਡਿਆ ਇਮਾਨਦਾਰੀ ਤੋਂ, ਦੋ ਦੋ ਤਿੰਨ ਤਿੰਨ ਮਹੀਨਿਆਂ ਦੀਆਂ ਦੇਵਾਂਗੇ ਵੀ ਹਿਸਾਬ ਚ।
ਇੱਕ ਤਾਂ ਉਹ ਪੱਠ ਖੜੀ ਆ, ਦੇਖ ਬਾਬੇ ਦਾ।
ਪੰਜ ਚਾਰ ਇਕੱਠੀਆਂ ਕਰ। ਫੜੀ ਮੁੰਡਿਆ ਓਏ, ਆ ਤੇਰਾ ਚੇਲਾ ਕਿੱਥੇ ਡਾਂਗ ਲਈ ਖੜਾ।
ਆਇਆ ਕਾਰ ਚਲਾਓ ਬਈ, ਆ ਜਾ ਬਾਬੇ ਨੂੰ।
ਇਹ ਵੀ ਗੱਬਣਾ ਬਾਈ?
ਹਾਂ ਜੀ,
ਹਾਂਜੀ ਹਾਂਜੀ, ਲਿਆ
ਆ ਦੋ ਹੋ ਗਈਆਂ ਜੀ।
ਇੱਥੇ ਕਰ, ਇੱਧਰ ਸਾਹਮਣੇ ਵੀਡੀਓ ਵਾਲਿਆਂ ਦੇ ਉੱਥੇ ਆ ਲੱਗ ਦੂਆ। ਸਾਨੂੰ ਕੀ ਦਿਖਾਉਂਦੇ ਹੋ, ਕੀ ਬੰਦੇ ਵੇਚਦੇ ਹੋ? ਸੌਦਾ ਕਾਹਦਾ ਕਰਿਆ ਤੀ ਤੂੰ?
ਲਓ ਜੀ ਲਓ,
ਆਪ ਖੋਦੋ ਬੱਕਰੀਆਂ ਵੇਚਣ ਵਾਲਾ, ਬੱਕਰੀਆਂ ਦਿਖਾਇਆ ਕਰ ਵੀਡੀਓ ਵਾਲਿਆਂ ਨੂੰ।
ਆਇਆ ਕਰ ਜਿੰਦਰਾ ਆਪਣਾ।
ਕਿੰਨੇ ਦੰਦ ਆ ਜੀ?
ਜਿਹੜੀਆਂ ਨਵੀਆਂ ਨੇ ਵੀਰੇ ਸਾਰੀਆਂ ਬਾਬਾ ਜੀ।
ਨਵੀਆਂ,
ਹਾਂ, ਅੱਜ ਦੇਖ ਸਕਦੇ ਹੋ।
ਬਾਬਾ ਇਕੱਠੀਆਂ ਕਰ ਲਾਂਦੇ, ਮੈਂ ਕਰੂੰਗਾ ਚੈੱਕ ਦੰਦ।
ਠੀਕ ਹੈ, ਬਸ ਤੂੰ ਤੁਹਾਡੇ ਤੇ ਹੀ ਆ ਬਸ ਹੁਣ
ਬਾਬਾ ਤੈਨੂੰ ਮਰਨ ਨਹੀਂ ਦਿੰਦਾ।
ਆ ਫੜੀ ਆਇਆ ਕਰ ਜਿੱਤੋਂ
ਬਸ।
ਮੇਰੀ ਵੀ ਅੱਜ ਬੋਣੀ ਨਹੀਂ ਹੋਈ ਗਰੀਬ ਦੀ, ਤੇ ਇੱਥੋਂ ਹੀ ਕਰਨੀ ਆ ਬੋਣੀ।
ਦੀ ਆ ਜਾ, ਆ ਫੜ ਤਾਇਆ।
ਫੜ ਲੈਗਾ ਓਏ, ਤੇਰੇ ਚੇਲਾ ਕੇ ਗੁਰੂ ਹੈ
ਆ ਜਾ ਕਰ ਜੂ ਬਾਬਾ। ਗਾ ਗੁਰੂ ਹੈ ਜੀ ਇਹਦਾ, ਚੇਲਾ ਦੋਨੇ।
ਤਾਂ ਹੀ ਨਹੀਂ ਕੁਛ ਕਹਿੰਦਾ ਇਹਨੂੰ ਜੇ ਗੁਰੂ ਹੈ। ਓ ਬਾਈ ਆ ਪਰਾਂ ਕਰਦੇ ਆੜੀ। ਓਏ ਖੜ ਜਾ ਪਧੌੜੀਆ
ਆ ਕੰਨ ਨਾ ਫੜ ਲੈ, ਕਰ ਜਗਾਨੀ ਫੜ ਲਾ। ਇਹਦੇ ਥੱਲੇ ਬੱਚਾ ਬਾਬਾ ਜੀ, ਇੱਕ ਬੱਚਾ ਜੀ ਇਹਦੇ ਥੱਲੇ।
ਹੈਂ। ਓਏ ਇੱਧਰ ਕੱਢ ਹੋਰ।
ਨਵੀਆਂ ਪੱਟ ਕੱਢਦੇ ਆ ਜੀ, ਕੱਢਦੇ ਆ। ਦੇਖੋ ਇੱਕ ਮਿੰਟ, ਇਹ ਨਹੀਂ ਹਜੇ ਰੁਕ ਜਾਂਦਾ।
ਆਹੋ ਟੇਬਰੇ
ਆ ਫੜਿਓ,
ਪਾਠਾ ਵੀ ਬਹੁਤ ਸੋਹਣੀ ਹੈ। ਐ ਨੂੰ ਕਰ ਲੈ। ਲੈ ਫੜੀ ਬਾਈ ਉਹਦੇ ਕੰਨ
ਇੱਕ ਇਹ ਆ ਗਈ ਜੀ ਗੱਭਣ।
ਲਿਆ ਫੜਾ।
ਆ ਇੱਧਰ ਫੜ ਲਾ।
ਆਈ ਆੜੀ ਆ ਫੜੀ ਉਹ ਕੰਨ ਇਹਨਾਂ ਦੇ ਬਾਬੇ ਦੇ ਨਾਲ ਤੂੰ।
ਨਹੀਂ ਨਹੀਂ,
ਉਹ ਸੰਤ ਇਹ ਜੇ ਬਾਬਿਆਂ ਦੀ ਲੋੜ ਹੈ, ਮੈਂ ਖੁਦ ਬਾਬਾ ਆਪ ਹਾਂ।
ਕਿਹੜੀ?
ਬਾਬੇ ਨੂੰ ਬਾਬਾ ਟੱਕਰ ਗਿਆ।
ਵਾਹ ਜੀ ਵਾਹ,
ਹੋਰ
ਹਾਂ, ਇੱਕ ਇਹ ਗੱਭਣ ਆਈ ਭਲੂਣ। ਆ ਫੜੋ, ਆ ਦੇਖੋ।
ਮਾਲਕ ਬਣਾਉਂਦਾ ਜੋੜੀਆਂ
ਹਾਂ ਮਾਲਕ ਬਣਾਉਂਦਾ ਜੋੜੀਆਂ
ਜੋੜੀਆਂ।
ਛੇ ਲੈਣੀਆਂ ਨੇ ਕਿੰਨੀਆਂ ਬਾਬਾ ਜੀ?
ਛੇ ਛੇ।
ਪੰਜ ਕਰ ਦਿਓ।
ਪੰਜ ਕਰ ਦਈਏ।
ਹਾਂ
ਫਿਰ ਆ ਫਿਰ ਤੂੰ ਐ ਕਰ,
ਚਲੋ ਆ ਉਹ ਦੇਖ ਲਓ ਜੀ, ਪੰਜ
ਮੈਂ ਕਹਿੰਦਾ ਗੱਬਣ ਨੂੰ ਪਾ ਲਾਂਦਾ ਬਾਬੇ।
ਪਾਲਾ ਪਾਲਾ ਇਧਰੋਂ ਹੁਕਾ ਵੇਖ ਲੈ।
ਉਹ ਛੇ ਕਰ ਦੇ
ਛੇ ਕਰ ਦੋ ਜੀ।
ਨਾਟੀਆ। ਪੱਠ ਬੜੀ ਸੋਹਣੀ ਹੈ ਬਾਬਾ ਜੀ। ਖੁਸ਼ ਹੋ? ਛੇ ਕਰ ਲਈਏ?
ਆ ਦੇ ਬਾਬਾ ਜੀ, ਆ ਜਾਓ ਹੁਣ ਇੱਧਰ।
ਚਲੋ ਕੀ ਕੁਛ ਆ
ਪਹਿਲਾਂ ਦੰਦ ਦੇਖੋ ਬਾਬਾ ਜੀ ਤੁਸੀਂ ਇਹਦੇ ਚੈੱਕ।
ਨਹੀਂ ਛੇ ਕਰ ਲਈਏ।
ਹਾਂ ਕਰ, ਉਹ ਕੋਈ ਗੱਲ ਨਹੀਂ, ਕਰ ਲਾਂਗੇ ਸੀ,
ਮਰਿਆ ਕਰ ਤੂੰ ਇਹਨਾਂ ਨਾਲ ਗੱਲ, ਮੈਂ ਇਹਨੂੰ ਕਹਿਣਾ ਵੀ ਖੜਦਾ ਕਿ ਨਾ ਤੂੰ ਇਹ ਆਉਣਾ।
ਆ ਜਾਓ ਬਾਬਾ ਜੀ, ਦੰਦ ਦੇਖੋ ਪਹਿਲਾਂ।
ਹੈਲੋ
ਇਹੀ ਦੇਖਣਗੇ
ਹਾਂ ਕਿੱਥੇ ਆ ਬਈ, ਕੌਣ ਹੋ?
ਆਪਾਂ ਨੇ ਸਿੱਟਿਆ।
ਨਹੀਂ ਨਹੀਂ,
ਆ ਬਾਤ ਹਾਂ ਐ ਕਰ ਸੈਮ ਨੂੰ।
ਲਓ ਜੀ, ਛੇ ਹੋ ਗਈਆਂ ਜੀ ਨਵੀਆਂ, ਪਰ ਸਾਰੀਆਂ ਚੈੱਕ ਕਰੋ ਜੀ, ਸਾਰੀਆਂ ਨਵੀਆਂ ਨੇ ਬੱਕਰੀਆਂ।
ਆ ਤਾਂ ਦੰਦ ਦੇਖੀ ਹੋਏ ਨੇ, ਨਵੀਂ ਐ। ਉਹੀ ਕਿਉਂ ਨਾ ਮੁੰਡਾ ਇਹ ਨਵਾਂ ਹੀ ਐ, ਛੋਟਾ ਜਿਹਾ ਜਵਾਕ ਤਾਂ ਉਹੀ ਦੀ ਜੂਗਾ।
ਬਾਬਾ ਜੀ ਦੰਦ ਟੁੱਟਿਆ ਹੋਇਆ, ਦੰਦ ਘਸਿਆ ਹੋਇਆ ਆਪਾਂ ਪਾਉਣੀ ਹੀ ਨਹੀਂ, ਚੈੱਕ ਕਰੋ ਤੁਸੀਂ।
ਆ ਦੇਖਿਓ ਵੀਡੀਓ ਵਾਲਿਆ।
ਕਿਉਂ ਜੀ?
ਲੈ ਨਵੀਂ ਓਏ ਬਾਬਾ ਜੀ, ਲੈ
ਇੱਧਰ ਦੇਖੋ,
ਹਾਂਜੀ ਹਾਂਜੀ, ਇੱਥੇ ਰੱਖ।
ਨਵੀਂ ਐ ਮੇਲਣ।
ਸਾਰੇ ਜਾਨਵਰ ਨਵੇਂ ਨੇ ਜੀ,
ਲੈ ਇਹ ਵੀ ਨਵੀਂ ਐ। ਕਿਉਂ ਆਪਾਂ ਗਲਤ ਕੰਮ ਕਿਉਂ ਕਰਾਵਾਂਗੇ ਯਾਰ? ਮਾੜੀ ਹੋ ਤੂੰ ਬਾਬਾ ਲੋਕਾਂ ਮੈਂ ਛੱਡ ਦੂੰ, ਉਹ ਆਪਣੇ ਤਾਏ ਦਾ ਮੁੰਡਾ ਲੱਗਦਾ।
ਸਾਰੇ ਨਵੇਂ ਨੇ ਜੀ।
ਇਹ ਵੀ ਨਵੀਂ ਐ। ਲੈ
ਬਾਕੀ ਥਣ ਦੇਖ ਸਕਦੇ ਹੋ ਬਾਬਾ ਜੀ, ਕੋਈ ਕਮੀ ਨਹੀਂ।
ਉਹ ਥਣ ਵੀ ਚੈੱਕ ਕਰਾਂਗੇ, ਬਾਬੇ ਨੇ ਰੋਜ਼ ਬੂਰੀਆਂ ਚੋਈਆਂ ਨੇ, ਟਿਕਦੇ ਹੀ ਨਹੀਂ ਯਾਰ।
ਹਾਂ ਠੀਕ ਆ ਜੀ।
ਤੂੰ ਹੁਣ ਸਾਰੇ ਕੰਮ ਇੱਕਦਮ ਕਿਵੇਂ ਕਰਾਵੇਂਗਾ ਰਾਜੂ?
ਜਦਾ ਫਿਰ ਤੂੰ ਆਪੇ ਵੇਚ ਲੈ ਯਾਰ।
ਲਓ ਜੀ,
ਓਏ ਇਹ ਜਿਹਾ ਬੰਦਾ ਕਿੱਥੋਂ ਲਿਆ ਪੋਪੀ? ਲੈ ਚਾਰ ਦੰਦ ਜਮੀ ਚੜੇ ਹੋਏ ਚੰਦ। ਮਾਲ ਸਾਰੇ ਵਧੀਆ, ਓਕੇ ਦੀ ਰਿਪੋਰਟ ਹੈ।
ਚਲੋ ਠੀਕ ਹੈ। ਇੱਕ ਤਾਂ ਰਾਜੂ ਦੇ ਦੰਦ ਵਰਗੀ, ਡੇਢੇ ਦੰਦ ਵਰਗੀ ਨਾ।
ਫੜ ਮੇਰਾ ਟੁੱਟ ਕੇ ਬੁੜਾ ਹੋ ਗਿਆ, ਪਰ ਚੱਕ ਕੇ ਗੋਦੀ ਹੁਣ ਵੀ ਇਹਨੂੰ ਢੇਗ ਲੂੰ ਮੈਂ।
ਇੱਥੇ ਰੱਖ।
ਹਾਂ ਤੇ ਕੱਲ ਦਾ ਕੀ ਕਹਿਣਾ ਜੰਮਿਆ ਹੈ। ਲੈ ਫੜ, ਜਾਨ ਮੇਰੇ ਨਾਲ ਵੱਧ ਹੈ ਮੇਰੇ ਚਾਹੀਦੇ ਨੂੰ।
ਕੰਨ ਨਾ ਫੜ, ਕੰਨ ਨਾ ਫੜ, ਕੰਨ ਨਾ ਫੜ ਤੇਰੀ ਗਾਨੀ ਫੜ ਲਾ।
ਲੈ ਜਮਾ ਨਵੀਂ ਲੋਟ ਹੈ।
ਨਵੀਆਂ ਨੇ ਵੀਰੇ ਸਾਰੀਆਂ ਜੀ। ਬਾਕੀ ਤੁਸੀਂ ਬਾਈ ਜਿਹੜਾ ਬਾਬਾ ਜੀ ਤੁਹਾਨੂੰ ਕੰਮ ਦੱਸਿਆ ਨਾ ਸਾਨੂੰ, ਅਸੀਂ ਖੁਦ ਆਪ ਕਰਦੇ ਹਾਂ।
ਗੱਬਣਾ ਫੰਡਣਾ ਭਾਈ ਇਹ। ਉਹ ਬਾਈ ਚਰਨਿਆ, ਇਹ ਆਪ ਮੁੰਡਾ ਕੁੜੀਆਂ ਵਿਆਹੁੰਦਾ ਕਈ ਕਈ
ਨਹੀਂ, ਅਸੀਂ ਤਾਂ
ਠੀਕ ਆ ਨਾ ਜੀ?
ਵੀਹ ਵੀਹ।
ਨਹੀਂ ਅਸੀਂ ਨਹੀਂ ਵਿਆਹੁੰਦੇ ਹੈਗੇ, ਠੀਕ ਆ ਜੀ, ਦੁਨੀਆ ਦੇ ਸਹਿਯੋਗ ਨਾਲ ਵਿਆਹੁੰਦੇ ਹਾਂ।
ਦਸ ਸਾਲ ਹੋ ਗਏ ਹਰ ਸਾਲ ਕਰ ਰਹੇ ਹਾਂ। ਮੈਂ ਡਾਇਰੈਕਟ ਕਰ ਰਿਹਾ, ਕੋਈ ਮੈਨੂੰ ਸੈਲਫ ਮੈਨੂੰ
ਹਾਂ ਹਾਂ,
ਕਿਉਂ ਜੀ?
ਬਾਹਰੋਂ ਸੰਯੋਗ ਨਹੀਂ ਮਿਲ ਰਿਹਾ। ਮੈਂ ਆਪਦਾ ਜਿੰਨਾ ਇਹ ਤੋਂ ਬਚਤ ਹੁੰਦੀ ਹੈ
ਪਰ ਆ ਮੂੰਹ ਕਰ ਗਿਆ
ਨਹੀਂ
ਹਰ ਸਾਲ।
ਸੰਯੋਗ।
ਸਾਨੂੰ ਤਾਂ ਬੜਾ ਸਹਿਯੋਗ ਮਿਲਦਾ ਬਾਬਾ ਜੀ, ਗਿਆਰਾਂ ਕੁੜੀਆਂ ਦੇ ਵਿਆਹ ਕਰਦੇ ਆ।
ਨਹੀਂ ਨਹੀਂ, ਅਸੀਂ ਹਰ ਸਾਲ ਹੀ ਕਰ ਰਹੇ
ਬਾਬਾ ਜੀ,
ਹਾਂ ਜੀ, ਹਰ ਸਾਲ
ਹਾਂ।
ਬਾਬਾ ਜੀ,
ਬਾਬਾ ਰੇਸ਼ਮ ਸਿੰਘ YouTube ਤੇ ਸਰਚ ਮਾਰ ਸਕਦੇ ਹੋ।
ਹਾਂ ਜੀ, ਪੂਰਾ ਲਿਆਦਾ ਹੈ
ਬਾਬਾ ਜੀ, ਆਹ ਦੇਖ ਪਬਲਿਕ ਕਿੰਨੀ ਖੜੀ ਆ, ਰੱਬ ਦਾ ਰੂਪ ਹੈ ਇਹ, ਪਰਮਾਤਮਾ ਨੇ ਲੋਕ।
ਬਿਲਕੁਲ ਬਿਲਕੁਲ, ਸਭ ਦੇ ਵਿੱਚ ਆ ਜੀ, ਬਿਲਕੁਲ।
ਤੇਰਾ ਇਹ ਕੰਮ ਸੁਣ ਕੇ ਕਿਸੇ ਨਾ ਕਿਸੇ ਭਗਤ ਦੇ ਦਇਆ ਉੱਠੂਗੀ ਮਨ ਚ, ਤੇਰੀ ਕੋਈ ਹੈਲਪ ਜ਼ਰੂਰ ਕਰੂ। ਤੂੰ ਗਾਹਾਂ ਕੁੜੀਆਂ ਵਿਆਹੁੰਦਾ ਰਹਿ, ਬੰਦਿਆਂ ਦੇ ਸਹਿਯੋਗ ਨਾਲ ਸਭ ਕੁਝ ਟੋਬੇ ਦਰਿਓ ਵੀ ਭਰੇ ਜਾਂਦੇ ਨੇ।
ਬਾਈ। ਚੰਗੇ ਕੰਮ ਵਾਸਤੇ ਹਰੇਕ ਬੰਦਾ ਖੜਦਾ ਆ।
ਦੇਖੋ ਜੀ, ਸਾਡੇ ਤਾਂ ਹਜੇ ਤੱਕ ਅਸੀਂ ਆਪ ਕਰ ਰਹੇ ਹਾਂ ਆਪਦੀ ਤਰਫ ਤੋਂ ਹਰ ਸਾਲ,
ਲੈ ਬਈ ਚਰਨੇ, ਹੁਣ ਆਪਾਂ ਬਹੁਤੀਆਂ ਗੱਲਾਂ ਦਾ ਗਿੱਧਾ ਫੇਰ ਪਾਵਾਂਗੇ, ਠੀਕ ਹੈ?
ਠੀਕ ਹੈ।
ਠੀਕ ਆ ਜੀ,
ਪਹਿਲਾਂ ਮੁੰਡੇ ਨੂੰ ਘੋੜੀ ਤੇ ਚੜਾਵਾਂਗੇ।
ਠੀਕ ਆ ਜੀ।
ਹਾਂ, ਕੀ ਮੰਗਦਾ ਇਹਨਾਂ ਦਾ?
ਹੁਣ ਛੀਏ ਲੈਣੀ ਨੇ ਬਾਬਾ ਜੀ,
ਛੀਏ ਲੈਣੀਆਂ ਨੇ।
ਲੈ ਲਾਂਗੇ, ਠੀਕ ਹੈ, ਲੈ ਲਾਂਗੇ।
ਠੀਕ ਆ ਜੀ। ਆਇਆ ਦੇਖ ਮੁੱਲ ਤਾਂ ਕਰਾਉਣ ਨੂੰ ਜਿੰਨਾ ਮਰਜ਼ੀ ਕਰੀ ਚੱਲ, ਅਠਾਰਾਂ ਹਜ਼ਾਰ ਨੂੰ ਬੱਕਰੀਆਂ ਦੇ ਦਾਂ, ਅਠਾਰਾਂ ਹਜ਼ਾਰ ਨੂੰ।
ਹਾਂ ਹੈ,
ਨਹੀਂ ਨਹੀਂ,
ਕੋਈ ਗੱਲ ਨਹੀਂ, ਖੜ ਬਾਬਾ, ਖੜ ਬਾਬਾ ਖੜ। ਆ ਫੜਿਓ ਕੰਨ, ਇੱਧਰ ਆ ਮੇਰੇ ਲਵੇ ਓਟ ਚ।
ਖੜੇ ਖੜੇ ਆ ਬਾਬਾ ਜੀ ਨਹੀਂ
ਰਿਹਾ ਕਰੋ ਰੱਬ ਕੋਲੋਂ ਡਰ ਕੇ, ਬਾਲਾ ਮੁੱਲ ਨਾ ਮੰਗਿਆ ਕਰ। ਅਠਾਰਾਂ ਹਜ਼ਾਰ ਨੂੰ ਬਾਬਾ ਨਹੀਂ ਚੱਲਦਾ ਬੱਕਰੀਆਂ, ਠੀਕ ਹੈ? ਉਹ ਕਹਿੰਦਾ ਮੈਂ ਵੀ ਗਰੀਬ ਆ, ਗਾਹਾਂ ਦੀ ਗਾਹਾਂ ਗਰੀਬ ਪਰਿਵਾਰਾਂ ਦੇ ਕੰਮ ਕਰਨੇ ਨੇ।
ਠੀਕ ਆ ਜੀ,
ਸਰਚ ਮਾਰ ਸਕਦੇ ਹੋ ਆਪਣਾ।
ਨਹੀਂ ਕੋਈ ਗੱਲ ਨਹੀਂ ਬਾਬਾ ਜੀ,
ਕੋਈ ਠੱਗ ਨਹੀਂ, ਚੋਰ ਨਹੀਂ, ਵਿਚਾਰਾ ਸੱਚਾ ਬੰਦਾ ਹੈ।
ਦਸ ਸਾਲਾਂ ਤੋਂ ਕਰ ਰਹੇ ਆ, ਮਾਲ ਕਰਾ ਰਹੇ
ਠੀਕ ਆ ਜੀ।
ਉਹ ਕਹਿੰਦਾ ਗਿਆਰਾਂ ਹਜ਼ਾਰ ਨੂੰ, ਪਰ ਮੈਂ ਗਿਆਰਾਂ ਨੂੰ ਨਹੀਂ ਕਹਿੰਦਾ। ਬਾਬੇ ਨੂੰ ਮੈਂ ਨਾ ਦੇ ਕਰਤੀ, ਜਵਾਬ ਦੇਤਾ। ਲੈ ਬਾਰਾਂ ਹਜ਼ਾਰ ਨੂੰ ਬੱਕਰੀਆਂ ਦੇ।
ਨਹੀਂ ਹੁੰਦੀਆਂ
ਫਿਰ ਹੁਣ ਕੀ ਕਰੀਏ?
ਆਪ ਨੂੰ ਨਹੀਂ ਨਾ ਮਿਲਦੀਆਂ ਬਾਹਰੋਂ।
ਫਿਰ ਦੇਣੀਆਂ ਕਿੰਨੇ ਨੂੰ ਨੇ?
ਕਿਉਂ ਜੀ?
ਰਸਤਾ ਤਾਂ ਪਾ ਦੇ ਕੋਈ।
ਸਾਢੇ ਸਤਾਰਾਂ ਹਜ਼ਾਰ ਨੂੰ ਬੱਕਰੀਆਂ ਲੈ ਜਾ।
ਨਹੀਂ ਮਿਲਣੀਆਂ। ਤੇਰੀ ਮਾੜੀ ਚੰਗੀ ਸਭ ਵਿੱਚ ਆ ਗਈ, ਠੀਕ ਹੈ? ਇਹਦੇ ਥੱਲੇ ਬੱਚਾ ਹੈਗਾ ਕੋਈ?
ਇੱਕ ਬੱਚਾ ਜੀ,
ਹਾਂ, ਉਹ ਬੱਚਾ ਮਿਲੂਗਾ ਬਾਬਾ ਜੀ ਆਪਾਂ ਨੂੰ, ਐਤੀ ਵੀ ਹੈ ਨਹੀਂ ਬੱਚਾ।
ਹਾਂ ਹਾਂ,
ਪਰ ਬਾਬਾ ਜੀ ਗੱਲ ਸੁਣ ਲੈ, ਬੱਕਰੀਆਂ ਹੈ ਨਹੀਂ ਮਿਲਣੀਆਂ ਜਿੱਥੇ ਮੈਂ ਤੈਨੂੰ ਕਿਹਾ ਸੀ ਨਾ ਉੱਥੇ ਜੋ ਕੇ ਦੇਖ ਲੈਣਾ।
ਠੀਕ
ਸਾਰੇ ਜਾਨਵਰ ਨਵੇਂ ਨੇ ਬਾਬਾ ਜੀ।
ਤੀਰ ਨੂੰ, ਤੀਰ ਦੇ ਨਿਸ਼ਾਨੇ ਨੂੰ ਤੂੰ ਕੱਚਾ ਨਾ ਜਾਣ ਦੇ, ਸਿੰਨ ਕੇ ਢਿੱਡ 'ਚ ਮਾਰ ਉਹਦੇ। ਉਹ ਖੜਾ ਹੈ ਟੇਢੀ ਜੀ ਪੱਗ ਵਾਲਾ।
ਹੈ, ਇੱਥੇ ਰੱਖ।
ਹਾਂ ਤੇਰੇ ਕਿ ਹੈ, ਹਾਂ ਤੈਨੂੰ ਲਿਆ ਇਹਦੇ। ਲੈ ਓਏ ਕਰਦੇ ਆ ਬਾਬਾ।
ਕਰ ਦੋ ਕਰ ਦੋ ਫਿਰ।
ਜੇ ਤਾਂ ਮੇਰੀ ਜ਼ਬਾਨ ਤੇ ਕੋਈ ਰਸਤੇ ਮੁੱਲ ਚਾੜੇ ਤਾਂ ਮੈਂ ਮੁੰਡੇ ਨੂੰ ਟੋਕਾਂ ਸੌ ਕੁਛ ਕਹਿ ਲਿਆ, ਮੁੰਡੇ ਨੂੰ ਜਵਾਕ ਨੂੰ ਊਂ ਬਸ਼ਰਮ ਕਰਤਾ ਮੈਂ ਵਿਚਾਰਾ ਗੁਆਰ। ਇਹ ਤਾਂ ਬੰਦਾ ਹੀ ਨਰਮਾ ਨਹੀਂ, ਹੋਰ ਜਾਵੇ ਮੈਨੂੰ ਕੁੱਟ ਲੈ ਨੇਮਤ ਵਾਲਾ, ਧੱਕੇ ਮਾਰਨਾ ਨਾ ਕੁੱਟਣਾ ਨਾ ਲੋਟ ਹੈ ਜਵਾਕ। ਲੈ ਉਰੇ ਆ ਓਏ, ਕਿਹੜੇ ਪਿੰਡ ਦਾ ਤੂੰ? ਤੇਰਾਂ ਹਜ਼ਾਰ ਨੂੰ ਬੱਕਰੀਆਂ ਹੋ ਗਈਆਂ, ਹੋ ਗਈਆਂ।
ਨਹੀਂ ਹੁੰਦੀਆਂ ਜੀ, ਸਤਾਰਾਂ ਹਜ਼ਾਰ ਨੂੰ ਬੱਕਰੀਆਂ ਆਉਣਗੀਆਂ ਤਾਇਆ। ਕਿਉਂ ਜੀ?
ਯਾਰ ਇਹ ਕੀ ਗੱਲ ਹੋ ਗਈ ਹੈ?
ਫੇਰ
ਦੇ ਦੇ
ਸਾਨੂੰ ਪੱਲੋਂ ਪਾਉਂਦੀਆਂ ਨੇ, ਦੇ ਦਾਂਗੇ, ਖੜੀ ਆਪਾਂ ਵੇਚਣ ਵਾਸਤੇ ਇਹਨਾਂ ਨੂੰ। ਕਿਹੜਾ ਅੱਜ ਦਾ ਕੰਮ ਆ ਆਪਣਾ ਵੀ ਅੱਜ ਹੀ ਵੇਚ ਕੇ ਉਹ ਹੋ ਜਾਣਾ ਆ।
ਬਾਬਾ ਜੀ ਹੁਣ ਕੀ ਕਰਾਂ?
ਕਿਉਂ ਜੀ?
ਨਹੀਂ, ਆਪਾਂ
ਜਾਨਵਰ ਵੀ ਸਾਰੇ ਵਧੀਆ ਨੇ ਵੀਰੇ, ਜਾਨਵਰ ਸਾਰੇ
ਸਾਫ਼ ਨੇ ਜਾਨਵਰ, ਸਾਫ਼ ਨੇ।
ਜਾਨਵਰ ਕੋਈ ਅਸੀਂ ਵੀ ਤਾਂ ਕੁੜੀਆਂ ਦੇ ਵਿੱਚੋਂ ਇਹਨਾਂ ਚੋਂ ਹੀ ਕਰਨਾ ਹੈ ਸਾਰਾ ਕੁਝ, ਠੀਕ ਹੈ।
ਨਵੇਂ ਨੇਗੇ। ਬਾਬਾ ਜੀ ਦੱਸੋ ਚੱਕਰ ਕੀ ਆ, ਦੇਖੋ ਸਾਰੇ ਜਾਨਵਰ, ਕੋਈ ਵੀ ਬੰਦਾ ਕਹਿ ਕੇ ਅਗਲਾ ਕੱਢੀ ਮਾ ਮੋਰਾਂ ਨੂੰ ਬੜੀ ਜੀ ਪਾਠਾ ਦੇਖੋ।
ਕੋਈ ਅਸੀਂ ਆਪਦੇ ਵਾਸਤੇ ਨਹੀਂ ਕਰਨਾ, ਸਿਰਫ ਆਪਦੇ ਵਾਸਤੇ ਕਰ ਰਹੇ ਹਾਂ।
ਕਿਉਂ ਜੀ?
ਇਹਦੇ ਥਾਂ ਦਿਖਾ ਚਰਨੇ ਪਹਿਲਾਂ, ਖੜ ਜਾ ਓਏ, ਫੜੀ ਤੈਨੂੰ ਤੂੰ ਖੋਲੀ ਤੈਨੂੰ ਚੈਲ,
ਇਹ ਕੋਈ ਜ਼ਰੂਰੀ ਨਹੀਂ ਹੈਗਾ ਆਪਾਂ ਨੂੰ। ਕਿਉਂ ਜੀ? ਕੱਲਾ ਕੱਲਾ ਜਾਨਵਰ ਚੈੱਕ ਕਰਕੇ ਲੈ ਕੇ ਜਾਇਓ ਬਾਬਾ ਜੀ ਤੁਸੀਂ।
ਖੜ ਜਾ ਯਾਰ।
ਕਿਉਂ ਜੀ? ਆਹ ਦੇਖੋ, ਕਿਸੇ ਬੱਕਰੀ ਦੇ ਥਣ 'ਚ ਫਾਲਟ ਹੋਵੇ ਉਹਦੀ ਵੀ ਜ਼ਿੰਮੇਵਾਰੀ ਆ।
ਨਾ ਇਹ ਗੱਲ ਪੱਕੀ ਹੈ, ਫਲਟ ਨਹੀਂ ਹੈਗਾ।
ਕਿਉਂ ਜੀ? ਫੇਰ
ਨਵੀਆਂ ਪੱਠਾਂ ਨੇ, ਸਾਰਾ ਹੀ ਮਾਲ ਹੈ ਨਵਾਂ।
ਸਾਰੇ ਜਾਨਵਰ ਨਵੇਂ ਨੇ ਜੀ,
ਇੱਕ ਗੱਲ ਸੁਣ ਲਈ ਬਾਬਾ, ਸਾਰੀ ਮੰਡੀ 'ਚ ਗੇੜਾ ਕੱਢ ਕੇ ਉਰੇ ਦੁਬਾਰਾ ਵੀ ਆ ਜੀ। ਜਿਹੜੇ ਰੰਗ ਹੁਣ ਖਿੜੇ ਹੋਏ ਨੇ ਨਾ, ਉਹ ਚੁੱਪ ਯਾਰ, ਵੀਡੀਓ ਸਾਡੀ ਕਿਉਂ ਖਰਾਬ ਕਰਦਾ ਤੂੰ?
ਟਰਾਈ ਮਾਰ ਕੇ ਆ ਜਿਓ ਬਾਬਾ ਜੀ, ਕੋਈ ਗੱਲ ਨਹੀਂ।
ਨਾ ਦੀ ਬੱਕਰੀਆਂ ਲੈ ਜਾਂਦੀਆਂ ਨੂੰ। ਜਿਹੜਾ ਰੰਗ ਹੁਣ ਖਿੜਿਆ ਹੈ ਨਾ, ਦੁਨੀਆ ਤੇ ਮੇਲਾ ਲੱਗਿਆ ਹੈ। ਜਿਹੜੀ ਗੱਲ ਬਿੰਦਕ 'ਚ ਹੁਣ ਜ਼ਬਾਨ 'ਚੋਂ ਨਿਕਲ ਗਈ ਫੇਰ ਨਹੀਂ ਨਿਕਲਣੀ। ਜਿਹੜੀ ਹਵਾ ਇਧਰੋਂ ਚੱਲ ਰਹੀ ਉਹ ਕੱਲ ਨੂੰ ਨਹੀਂ ਆਉਂਦੀ। ਅੱਜੇ ਆ ਗਈ, ਅੱਜ ਮੈਂ ਮਰ ਗਿਆ, ਅੱਜੇ ਫੂਕਿਆ ਜਾਊਂ ਸ਼ਾਮ ਤੱਕ, ਨਹੀਂ ਰਾਤ ਨੂੰ ਡੱਬੇ ਚਲਾਉਣਾ ਪਊਗਾ। ਖੇਚਲਾ ਕਿੰਨੀ ਹੋ ਗਈ ਮਾਨ ਸਾਹਿਬ ਤੈਨੂੰ ਵੀ ਛੇਤੀ ਗੋਹੇ ਇਕੱਠੇ ਕਰਕੇ ਮੈਨੂੰ ਅੱਗ ਲਾ ਦੋ, ਫੂਕ ਦੋ ਪਰਾਂ। ਇਹ ਜੱਬ ਮੈਨੂੰ ਵੱਢ ਦਣ ਦੇ ਕਿਤੇ ਫਿਰੇ ਫੇਰੇ ਮੇਲਾ ਨਹੀਂ ਜੁੜਨਾ। ਮੇਰੀ ਗੱਲ ਸੁਣ ਲੈ, ਤੈਨੂੰ ਮਰਵਾ ਕੇ ਨਹੀਂ ਰਾਜੀ, ਇਹ ਭਾ ਬੱਕਰੀਆਂ ਨਹੀਂ ਮਿਲਣੀਆਂ। ਸਾਰੀ ਮੰਡੀ 'ਚ ਜਾਇਆ ਪੈਂਤੀ ਹਜ਼ਾਰ, ਚਾਲੀ ਹਜ਼ਾਰ, ਪੱਚੀ ਹਜ਼ਾਰ, ਸਾਰੇ ਕਿਤੇ ਭਾਅ ਬਾਜ਼ਾਰ। ਪਰ ਮੈਂ ਤੇਰੀ ਗੱਲ ਤੇ ਬਾਬਾ ਜੀ ਫੁੱਲ ਚਾੜ ਕੇ ਰਾਜੀ ਆਂ। ਉਹ ਕਿਵੇਂ ਕਿਹਾ ਕਰਦੇ ਨੇ, ਅਣਦਾੜੀਆ ਸੁੱਕਾ ਨਾ ਲੰਘ ਜਾਵੇ, ਮੈਂ ਲੜ ਜਾਂ ਭਰਿੰਡ ਬਣ ਕੇ, ਵੀ ਮੈਂ ਭਰਿੰਡ ਬਣ ਕੇ ਚਰਨੇ ਦੇ ਲੜੇ ਜਾਵਾਂ ਤਾਂ ਚੰਗੀ ਗੱਲ ਹੈ।
ਕੋਈ ਇਹਨਾਂ ਚੋਂ ਅਸੀਂ ਵੀ ਤਾਂ ਗਰੀਬ ਕੁੜੀਆਂ ਵਾਸਤੇ ਹੀ ਕਰਨਾ ਹੈ, ਕੋਈ ਆਪ ਅਸੀਂ ਆਪਦੇ ਵਾਸਤੇ
ਬਾਬਾ ਜੀ ਦੱਸਿਆ ਚੱਕਰ ਕੀ ਆ, ਮੇਰੀ ਗੱਲ ਸੁਣੋ ਜੀ, ਜੇ ਤਾਂ ਹੁੰਦੀਆਂ ਮੇਰੀਆਂ ਘਰ ਦੀਆਂ, ਮੈਂ ਤੁਹਾਨੂੰ ਇੱਕ ਬੱਕਰੀ ਐਂ ਫੜਾਉਂਦਾ ਸਾਰੀ
ਸ਼ਾਬਾਸ਼
ਮੈਂ,
ਸੰਗਤ ਦੇ ਵਿੱਚ। ਠੀਕ ਆ ਜੀ
ਸ਼ਾਬਾਸ਼ ਸ਼ਾਬਾਸ਼।
ਠੀਕ ਹੈ।
ਗੱਲ? ਮੇਰਾ ਆ ਮਾਲ ਮੁੱਲ ਦਾ, ਮੇਰੇ ਜਦੋਂ ਇਹ ਪੂਰੇ ਕਰ ਗਈਆਂ ਨਾ, ਮੈਂ ਤੁਹਾਨੂੰ ਕੰਨ ਫੜਾ ਦੂੰਗਾ।
ਅਸੀਂ ਵੀ ਜੇ ਘਰ ਵਾਸਤੇ ਪਾਲਣੀਆਂ ਹੁੰਦੀਆਂ ਤਾਂ ਅਸੀਂ ਅਸੀਂ ਦੇ ਹੀ ਦਿੰਦੇ।
ਇਹ ਵੀ ਦੇਖੋ।
ਅਸੀਂ ਤਾਂ ਦੇਖੋ, ਅਸੀਂ ਪਤਾ ਨਹੀਂ ਕਿੱਥੋਂ ਦੀ ਧੀ ਦੇਣੀ ਹੋਊਗੀ, ਠੀਕ ਹੈ।
ਕਿਉਂ ਜੀ?
ਸਾਡਾ ਟਰਸਟ ਬਣਿਆ ਸਾਡੇ ਕੋਲ ਤਾਂ।
ਆਹ ਚੱਕਰ ਆ।
ਉਰੇ ਆ ਓਏ, ਛੱਡ ਸਾਰੀਆਂ ਗੱਲਾਂ, ਪਤਾ ਇਹ ਦਾਨ ਕਰਤੀਆਂ।
ਕਿਉਂ ਜੀ?
ਉਰਾ ਉਰੇ ਆ, ਉਰੇ ਲੈ ਫੜੀਓ ਤੇ ਇਹਦੇ
ਇਹ ਗੱਲ ਨਹੀਂ ਹੁੰਦੀ ਹੈਗੀ ਬਾਬਾ ਜੀ ਉਹ।
ਨਹੀਂ ਨਹੀਂ, ਤੁਸੀਂ ਚੈੱਕ ਕਰ ਲਓ
ਉਰੇ ਆ।
ਹਾਂ,
ਪਹਿਲਾਂ।
ਬਾ ਹੋ ਗਈਆਂ ਚੈੱਕ ਬਾਬਾ ਜੀ, ਤੇਰਾਂ ਹਜ਼ਾਰ ਮੈਂ ਲਾਇਆ, ਹੁਣ ਤੂੰ ਦੇ ਦੱਦ ਨੂੰ ਵੜਦੀ ਐ ਪਰਾਂ
ਕਿਉਂ ਜੀ? ਫੇਰ ਕਿਉਂ ਜੀ? ਵੱਢਣ 'ਚ ਹੀ ਫਾਇਦਾ, ਫਿਰ ਐ ਕੱਚੀਆਂ ਪਿੱਲੀਆਂ ਨਾਲ ਬੱਕਰੀਆਂ ਨਹੀਂ ਮਿਲਣੀਆਂ ਤਾਇਆ,
ਪੂਰੀਆਂ ਸਾਢੇ ਤੇਰਾਂ ਹਜ਼ਾਰ ਨੂੰ ਦੇ, ਹੋਰ ਕਿੱਥੇ ਹੋਣਗੀਆਂ?
ਨਹੀਂ ਹੁੰਦੀਆਂ। ਚੌਦਾਂ ਨੂੰ ਵੀ ਨਹੀਂ ਹੋਣੀਆਂ ਹੈਗੀਆਂ, ਫਾਇਦਾ ਨਹੀਂ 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 ਹੋਣੀਆਂ ਹੀ ਮੈਨੂੰ ਨਹੀਂ ਹੁੰਦੀਆਂ, ਨਹੀਂ ਹੁੰਦੀਆਂ।
ਬਾ ਮੇਰੀ ਗੱਲ ਸੁਣਦਾ ਨਾ, ਉਰਾ ਕਰ। ਹੋ ਗਈਆਂ ਲੈ ਚੌਦਾਂ ਨੂੰ ਤਾਂ ਹੋ ਗਈਆਂ, ਹੋ ਗਈਆਂ ਚੌਦਾਂ ਨਾਟੀਆਂ ਬਸ।
ਉਹ ਨਹੀਂ, ਉਹ ਨਹੀਂ ਹੁੰਦੀਆਂ, ਓਏ ਨਹੀਂ ਯਾਰ, ਮੰਨਿਆ ਕਰ ਤਾਇਆ, ਨਹੀਂ ਮੰਨ ਮੰਨ ਤੂੰ ਗੱਲ ਨੂੰ।
ਉਹ ਫੜ ਬਾਬਾ, ਫੜ ਲੈ। ਹੋ ਗਈਆਂ, ਹੋ ਗਈਆਂ, ਹੋ ਗਈਆਂ, ਹੋ ਗਈਆਂ। ਫੜ ਬਾਬਾ ਕੰਨ,
ਉਹ ਬਾਈ ਨਹੀਂ ਹੁੰਦੀਆਂ, ਠੀਕ ਹੈ ਨਾ ਗੱਲ?
ਐਡਾ ਕਿੱਡੀ ਕੀ ਗੱਲ ਹੈ ਯਾਰ।
ਉਹ ਯਾਰ ਗੱਲ ਬਥੇਰੀ ਆ, ਆਪ ਨੂੰ ਪਾਉਂਦੀਆਂ ਨੇ ਪੱਲੋਂ। ਜਾਂ ਸੋਲਾਂ ਹਜ਼ਾਰ ਨੂੰ ਬੱਕਰੀਆਂ ਲੈ ਜਾ ਬਸ, ਹੁਣ ਇਹ ਲਾਸਟ ਹੀ ਆ ਗੱਲ। ਕਿਉਂ ਜੀ? ਫੇਰ
ਉਹ ਖੜਦਾ ਬਾਬਾ ਮਰ ਜਾ,
ਖੜੇ ਖੜੇ ਆ ਭਾਈ ਦੇ ਨਹੀਂ।
ਨਹੀਂ ਨਹੀਂ, ਕਿਉਂ ਜੀ? ਬੱਕਰੀਆਂ ਕਨੀ ਦਾ ਨਿਗਾ ਮਾਰ।
ਉਹ ਖੜਦਾ ਮਰ ਜਾ, ਰੁਕ ਯਾਰ, ਤੂੰ ਦਿੰਦਾ ਨਹੀਂ।
ਕਿਉਂ ਜੀ? ਆਇਆ ਮੈਨੂੰ ਨਮੀ
ਓਏ ਇੰਨੀ ਬਕਵਾਸ ਮੇਰੀ ਮਰਵਾ ਲਈ, ਨਾਲੇ ਮਾੜਾ ਚੰਗਾ ਆਪ ਨੂੰ ਕਹਾ ਲਿਆ, ਨਾਲੇ ਮੈਨੂੰ ਕਹਾ ਲਿਆ।
ਉਹ ਗੱਲ ਤਾਂ ਸੁਣ ਲਾ ਮੇਰੀ, ਫਿਰ ਕੋਈ ਗੱਲ ਨਹੀਂ ਯਾਰ, ਮੰਡੀ ਥੋੜੀ ਪਈ ਆ, ਲੈ ਲੈ ਫੇਰ।
ਉਰਾ ਕਰ, ਮੰਡੀ ਮੈਂ ਤੇ ਮੰਡੀ ਤੇ ਪਈ ਐ।
ਫੇਰ ਗੱਲ ਤਾਂ ਇਹ ਆ, ਜੇ ਅਗਲੇ ਨੂੰ ਪੁੱਗਣਗੀਆਂ ਫਾਇਦਾ ਕਿ ਆਪ ਨੂੰ ਘਾਟਾ ਪਾਉਂਦੀਆਂ ਨੇ ਤਾਇਆ। ਮੈਨੂੰ ਪੂਰੇ ਵੀ ਕਰਦੀਆਂ ਦਿਖਿਆ, ਮੈਂ ਜਦੇ ਫੜਾ ਦੂੰਗਾ।
ਮਰਦਾ ਹੈ?
ਮਰਦੇ ਆ, ਹੋਰ ਕੀ ਹੈਗਾ?
ਜਮੀ ਮਰਦਾ ਹੈ?
ਹੋਰ।
ਜਾਂ ਸਾਢੇ ਚੌਦਾਂ ਨੂੰ ਹੋ ਗਿਆ, ਹਟ ਹੋ ਗਈਆਂ ਬਾਈ। ਬਾਬੇ ਲਾ ਮੱਥੇ ਨਾਲ ਕੇਸ ਨੂੰ ਮੈਂ ਕੱਚਾ ਨਹੀਂ ਹੋਣ ਦਿੰਦਾ, ਬਰੀ ਕਰਕੇ ਤੋਰੂੰਗਾ।
ਲਾ ਬਾਬੇ ਨੇ
ਘੰਟਾ ਹੋ ਗਿਆ, ਕਹਿੰਦਾ ਸਾਰੀ ਰਾਤ ਰੋਈ ਮਰਿਆ ਗਵਾਂਢੀਆਂ ਦਾ।
ਆ ਦਿਖਾ ਦੇ ਬਾਈ, ਕੱਲੀ ਕੱਲੀ ਬੱਕਰੀ ਦਿਖਾ ਦੇ।
ਸਵਾਦ ਕਾਹਦਾ ਆਊ ਸਾਨੂੰ ਫਿਰ? ਕੱਲੀ ਕੱਲੀ ਚੈੱਕ ਕਰ ਬਾਬਾ, ਮੈਂ ਤਾਂ ਫਿਰ ਕਰ ਲੂੰਗਾ ਦੁਬਾਰੇ, ਮੈਂ ਤਾਂ ਪਹਿਲਾਂ ਕਰ ਵੀ ਲਈਆਂ। ਜੇ ਕੋਈ ਮਾੜੀ ਹੋਵੇ ਹਜੇ ਵੀ ਕੱਢਦੀ।
ਲੈ ਦੇਖੀ ਬਾਬਾ ਜੀ ਇੱਧਰ।
ਆ ਜਾ ਬਾਈ ਓਏ।
ਆ ਦੇਖੋ ਵੀਰੇ।
ਲਓ ਫੜ ਲਾ।
ਨਹੀਂ, ਗਾਹਕ ਨੂੰ ਵੀ ਪਤਾ ਲੱਗੇ ਵੀਰੇ ਕਿਹੜੀਆਂ ਵੇਚੀਆਂ ਨੇ। ਠੀਕ ਆ ਜੀ ਗੱਲ।
ਆ ਚੱਲ ਇੱਕ ਰਹਿ ਗਈ।
ਆ ਦੇਖੋ ਜੀ, ਉਹ ਰਹੇਗੀ ਪਰਲੀ ਪੱਠ। ਆ ਦੇਖੋ ਬਾਬਾ।
ਬਾਈ ਛੇਰੀ ਹੈ, ਛੇਰੀ ਬੱਟ ਤੂੰ ਹੀ ਨਾ ਫਰਕ ਨਹੀਂ। ਹਾਂ, ਛੇਰੀ ਛੇਰੀ ਲਈ ਹੈ, ਜਿਹੜੀ ਲਈ ਹੈ ਉਹੀ ਦਵਾਂਗੇ। ਆ ਹਾਂ ਲਈ ਹੈ, ਨਵੀਂ ਪੱਠ ਹੈ ਜਮਾ।
ਆ ਆ ਗਈ ਜੀ ਇੱਕ।
ਇਹਨਾਂ ਨੂੰ ਆਪਣੇ ਹੈ ਨਹੀਂ ਕਿ ਤੁਹਾਡੇ ਕੋਲ ਜਾਣਾ ਇੱਕ ਚ ਕਰ ਦਿੰਦੇ ਇਹਨੂੰ ਰਸਾ ਜਾਏ
ਕਿਵੇਂ ਜੀ?
ਬਾਬਾ ਛੱਡ, ਮੈਂ ਸੰਗੋਹ ਲਾ ਦੂੰਗਾ, ਮੈਂ ਸੰਗੋਹ ਲਾ ਕੇ ਨਿਸ਼ਾਨੀ ਲਾ ਦੂੰਗਾ ਤੇਰੀ, ਇੱਕ ਵੀ ਨਹੀਂ ਰੋਣ ਦਿੰਦਾ ਮੈਂ।
ਹੈ।
ਉਹ ਤੂੰ ਐ ਕਰ, ਤੇਲੇ ਕੈਂਚੀ ਹੈਗੀ ਹੈ?
ਨਿਸ਼ਾਨੀ ਲਾ ਦਿੰਦੇ ਆ ਬਾਬਾ ਜੀ, ਕੋਈ ਗੱਲ ਨੀ। ਗੱਡੀ ਤੁਹਾਡੀ ਕਿੱਥੇ ਆ? ਲਾ ਦਿੰਦੇ।
ਟੱਕ ਲਾ ਟੱਕ।
ਬਾਹਲੀ ਗੱਲ ਆ ਭਾਈ, ਗੱਡੀ 'ਚ ਵਾੜ ਦਿੰਦੇ ਆ। ਹੋਰ ਦੱਸੋ, ਫੜ ਫੜ ਕੇ।
ਸਾਡੀਆਂ ਤਾਂ ਬਾਈ ਗੱਡੀ 'ਚ ਵੜਦੇ।
ਕਿਉਂ ਜੀ, ਗੱਡੀ 'ਚ ਵਾੜ ਦਿੰਦੇ।
ਠੀਕ ਹੈ, ਅਦਲ ਬਦਲ ਹੋ ਗਈ, ਅਗਲੇ ਦੇ ਅੰਦਰ ਢਿੱਡ 'ਚ ਸ਼ੱਕ ਨਾ ਰਹੇ।
ਠੀਕ ਆ ਬਾਬਾ ਜੀ। ਨਹੀਂ, ਆ ਖੜੀ ਆ ਗੱਡੀ, ਜੇ ਤੁਹਾਨੂੰ ਲੱਗਦਾ ਵੀ।
ਸਾਡੀ ਗੱਡੀ 'ਚ ਵੜ, ਇਹਨਾਂ ਦੀ ਗੱਡੀ 'ਚ ਵੜਵਾ ਦੇਣੇ ਆ।
ਹਾਂ, ਠੀਕ ਹੈ, ਠੀਕ ਹੈ,
ਲਓ ਜੀ, ਫੜੋ, ਕਰੋ ਝੋਲੀ ਕਰੋ ਬਾਬਾ ਜੀ।
ਠੀਕ ਹੈ।
ਆ ਬਾਬਾ ਜੀ ਇੱਧਰ ਮੂੰਹ ਕਰੋ, ਇੱਧਰ ਚੜਦੇ ਕਿ ਨਹੀਂ?
ਆ ਜਾਓ ਜੀ, ਆਓ ਜੀ। ਲੈ ਮਾਲਕ ਕਿਰਪਾ ਕਰੇ।
ਇੱਕ ਰੁਪਿਆ ਹੈਗਾ ਤੇਰੇ ਟੁੱਟਿਆ? ਮੈਂ ਦਵਾਂ?
ਉਹ ਕੋਈ ਗੱਲ ਨਹੀਂ।
ਓਏ ਨਹੀਂ, ਖਾਲੀ ਝੋਲੀ 'ਚ ਰੱਸਾ ਨਾ ਪਾਈ, ਫੁੱਦੂ ਆ ਬਾਬਾ ਲੋਕ ਆ ਇਹ।
ਓਏ ਕਰਜ਼ਾ ਫਿਰ ਪਾ ਦਾਂਗੇ, ਆਹ ਤਾਂ ਫੜ ਲਾ।
ਹੈਗਾ ਤੇਲੇ ਦਸ ਰੁਪਏ ਜੇ ਪੱਦੇ ਫਿਰ ਖਾਲੀ ਨਾ ਰੱਸਾ ਪਾਈ, ਇਹਦੀ ਝੋਲੀ ਭਰ।
ਉਹ ਵੱਧ ਪਾਊਗਾ।
ਹੋਰ ਨੂੰ ਤਾਂ ਆਪਾਂ ਨਹੀਂ ਦਿੰਦੇ, ਬਾਬੇ ਨੂੰ ਤਾਂ ਦੇ। ਆਹਾ ਮੁੰਡਾ ਤਾਂ ਦਿਲ ਵਾਲਾ।
ਲਓ ਜੀ।
ਚੱਕ ਭਾਈ ਬਾਬਾ, ਤੈਨੂੰ ਰੱਬ ਵਾਧਾ ਕਰੇ। ਫੜ ਕੰਨ
ਲੈ ਲਿਆ, ਖੋਲ ਡਾਲਾ ਓਏ ਗੱਡੀ 'ਚ।
ਚੱਕ ਓਏ,
ਲਿਆ, ਫੜ ਲਿਆ ਉਹਨਾਂ ਬੱਕਰੀ।
ਲੈ ਜਾ।
ਲੈ ਆਪਾਂ ਕੱਢ ਦਿੰਦੇ ਆ। ਖੋਲੀ ਵੀਰੇ ਮਾੜਾ ਜਿਹਾ ਇੱਥੋਂ। ਇਹ ਵੀਰੇ ਨਗ ਨੇ ਦੇਖੋ,
ਇੱਕ ਥੱਲੇ ਇੱਕ ਬੱਚਾ ਬਾਬਾ ਜੀ।
ਇੱਕ ਸੂਈ ਹੋਈ ਆ ਜੀ।
ਉਹ ਲਾਲ ਹੈ।
ਆ ਆ ਗਈ ਬਾਈ ਇੱਕ, ਇੱਕ ਉਹ ਬਾਗੀ ਪਰ।